ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜਦੋਂ ਬਹਾਦਰ ਸ਼ਾਹ ਨੇ ਬੇਨਤੀ ਕੀਤੀ ਨਾ ਮਹਾਰਾਜ ਨੂੰ, ਕਹਿੰਦਾ ਮਹਾਰਾਜ ਮੇਰੇ ਪਿਤਾ ਔਰੰਗਜ਼ੇਬ ਨੇ ਬੜਾ ਵੱਡਾ ਜ਼ੁਲਮ ਕੀਤਾ ਤੁਹਾਡੇ ਤੇ। ਮਹਾਰਾਜ ਮੈਂ ਆਪਣੇ ਪਿਤਾ ਵੱਲੋਂ ਮਾਫੀ ਮੰਗਣਾ ਹੈ, ਪਰ ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰਾ ਰਾਜ ਖਤਰੇ ਵਿੱਚ ਹੈ, ਕਿਰਪਾ ਕਰੋ ਮੇਰੀ ਮਦਦ ਕਰੋ। ਮਹਾਰਾਜ ਗੁਰੂ ਤਾਂ ਉਹ ਹੈ, ਸੁਣਿਆ ਤੁਸੀਂ ਕਿਸੇ ਦੀ ਭੁੱਲ ਨਹੀਂ ਚਿਤਾਰਦੇ, ਸੁਣਿਆ ਤੁਸੀਂ ਕਿਸੇ ਦਾ ਪਾਪ ਨਹੀਂ ਚਿਤਾਰਦੇ, ਮਹਾਰਾਜ ਮੇਰੀਆਂ ਭੁੱਲਾਂ ਬਖਸ਼ ਦਿਓ, ਮੈਨੂੰ ਰਾਜ ਲੈਣ ਵਿੱਚ ਮਦਦ ਕਰੋ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਹਨੂੰ ਸਿੱਖ ਘੱਲ ਕੇ ਜਵਾਬ ਦਿੱਤਾ, ਭਾਈ ਤੇਰੀ ਮਦਦ ਕਰ ਦਾਂਗੇ ਬਹਾਦਰ ਸ਼ਾਹ, ਤੇਰੇ ਪਿਓ ਦੀਆਂ ਭੁੱਲਾਂ ਨਹੀਂ ਚਿਤਾਰਾਂਗੇ। ਉਹਨੇ ਸਾਡੇ ਨਿੱਕੇ ਨਿੱਕੇ ਮਾਸੂਮ ਬੱਚੇ ਉਹਦੇ ਰਾਜ ਵਿੱਚ ਕਤਲ ਹੋਏ ਨੇ, ਨੀਹਾਂ ਵਿੱਚ ਚਿਣੇ ਗਏ, ਅਸੀਂ ਉਹ ਗੱਲ ਨਹੀਂ ਚਿਤਾਰਾਂਗੇ, ਤੇਰੀ ਮਦਦ ਕਰਾਂਗੇ, ਪਰ ਇੱਕ ਸ਼ਰਤ ਹੈ। ਕਹਿੰਦਾ ਮਹਾਰਾਜ ਦੱਸੋ, ਜਿਹੜੇ ਇਲਾਕੇ ਦਾ ਰਾਜ ਕਹੋਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਉਹ ਦੇ ਦਾਂਗੇ। ਪਾਤਸ਼ਾਹ ਨੇ ਕਿਹਾ ਰਾਜ ਨੂੰ ਤਾਂ ਖਾਲਸਾ ਠੋਕਰਾਂ ਮਾਰਦਾ ਹੈ, ਰਾਜ ਨਹੀਂ ਚਾਹੀਦਾ, ਨਿਆਂ ਚਾਹੀਦਾ। ਰਾਜੇ ਚੁਲੀ ਨਿਆਂ ਕੀ, ਜੇ ਤੂੰ ਰਾਜਾ ਬਣੇ ਤੇਰੀ ਮਦਦ ਕਰਾਂਗੇ, ਪਰ ਇੱਕ ਸ਼ਰਤ ਹੈ, ਚਾਰ ਬੰਦੇ ਸਾਡੇ ਹਵਾਲੇ ਕਰਦੀ ਰਾਜਾ ਬਣ ਕੇ, ਇਮਾਨਦਾਰੀ ਨਾਲ ਉਹ ਚਾਰ ਬੰਦੇ ਸਾਡੇ ਹਵਾਲੇ ਕਰੀ, ਕਿਉਂਕਿ ਉਹਨਾਂ ਨੇ ਬੜਾ ਵੱਡਾ ਜ਼ੁਲਮ ਕੀਤਾ ਹੈ, ਅਸੀਂ ਉਹਨਾਂ ਨੂੰ ਸਜ਼ਾ ਦੇਣੀ ਹੈ। ਕਹਿੰਦਾ ਮਹਾਰਾਜ ਕਿਹੜੇ? ਪਾਤਸ਼ਾਹ ਨੇ ਕਿਹਾ ਇੱਕ ਤਾਂ ਸਰਹੰਦ ਦਾ ਨਵਾਬ ਵਜ਼ੀਰ ਖਾਨ, ਉਹਨੇ ਧਰਮ ਤੇ ਰਾਜਨੀਤੀ ਦੀ ਸ਼ਰ੍ਹਾ ਤੋਂ ਉੱਪਰ ਪਾਪ ਕੀਤਾ ਹੈ। ਕਿਸੇ ਧਰਮ ਦੇ ਕਾਨੂੰਨ ਵਿੱਚ ਨਿੱਕੇ ਜਿਹੇ ਬੱਚੇ ਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ। ਪੌਣੇ ਸੱਤ ਸਾਲ ਪੌਣੇ ਨੌ ਸਾਲ ਦੇ ਮੇਰੇ ਸਾਹਿਬਜ਼ਾਦੇ ਵਜ਼ੀਰ ਖਾਨ ਦੇ ਹੁਕਮ ਨਾਲ ਕੰਧਾਂ ਚਿਣੇ ਗਏ, ਕਹਿੰਦੇ ਵਜ਼ੀਰ ਖਾਨ ਸਾਨੂੰ ਚਾਹੀਦਾ। ਦੂਜਾ, ਪੌਣੇ ਸੱਤ ਸਾਲ ਦੇ ਸਾਹਿਬਜ਼ਾਦਿਆਂ ਦੀਆਂ ਸਾਹ ਵਾਲੀਆਂ ਰਗਾਂ ਵੱਢਣ ਵਾਲੇ ਦੋਵੇਂ ਜਲਾਦ ਚਾਹੀਦੇ ਨੇ, ਜਿਨ੍ਹਾਂ ਨੇ ਆਪਣਾ ਕੇਸ ਮਾਫ ਕਰਾਉਣ ਲਈ ਮੇਰੇ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣਿਆ ਤੇ ਉਹਨਾਂ ਦੀਆਂ ਸਾਹ ਵਾਲੀਆਂ ਰਗਾਂ ਵੱਢੀਆਂ ਨੇ। ਚੌਥਾ ਬੰਦਾ ਸਢੌਰੇ ਦਾ ਨਵਾਬ ਸਾਨੂੰ ਚਾਹੀਦਾ। ਬਹਾਦਰ ਸ਼ਾਹ ਬੋਲਿਆ, ਕਹਿੰਦਾ ਜੀ ਉਹਦੇ ਨਾਲ ਤੁਹਾਡਾ ਕੀ ਸੰਬੰਧ ਹੈ? ਵਜ਼ੀਰ ਖਾਂ ਤੇ ਜਲਾਦ ਤੇ ਮੰਨਿਆ ਵੀ ਉਹਨਾਂ ਨੇ ਜ਼ੁਲਮ ਕੀਤਾ, ਸਢੌਰੇ ਦੇ ਨਵਾਬ ਨਾਲ ਤੁਹਾਡਾ ਕੀ ਸੰਬੰਧ ਹੈ? ਪਾਤਸ਼ਾਹ ਕਹਿੰਦੇ ਉਹਨੇ ਇੱਕ ਭਗਤੀ ਕਰਨ ਵਾਲੇ ਪੀਰ ਪੀਰ ਬੁੱਧੂ ਸ਼ਾਹ ਦਾ ਕਤਲ ਕੀਤਾ ਹੈ। ਭਾਵੇਂ ਪੀਰ ਬੁੱਧੂ ਸ਼ਾਹ ਮੁਸਲਮਾਨ ਹੈ, ਪਰ ਉਹਨੇ ਸੱਚ ਦਾ ਕਤਲ ਕੀਤਾ ਹੈ, ਉਹ ਸਢੌਰੇ ਦਾ ਨਵਾਬ ਸਾਨੂੰ ਚਾਹੀਦਾ।
ਬਹਾਦਰ ਸ਼ਾਹ ਨੇ ਕਿਹਾ, ਜੀ ਮੈਂ ਮੰਨਦਾ, ਮੇਰੀ ਮਦਦ ਕਰੋ, ਰਾਜ ਦਵਾਓ, ਇਹ ਚਾਰੇ ਹੀ ਬੰਦੇ ਮੈਂ ਤੁਹਾਡੇ ਹਵਾਲੇ ਕਰਾਂ। ਬੜੀ ਵੱਡੀ ਘਮਸਾਨ ਦੀ ਜੰਗ ਹੋਈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣੇ ਖਾਲਸੇ ਬਹਾਦਰ ਸ਼ਾਹ ਦੇ ਹੱਕ ਵਿੱਚ ਭੇਜੇ, ਜੰਗ ਜਿੱਤੀ, ਦਿੱਲੀ ਦਾ ਬਾਦਸ਼ਾਹ ਬਣਾ ਦਿੱਤਾ। ਇਤਿਹਾਸ ਕਹਿੰਦਾ ਹੈ, ਜਦੋਂ ਬਾਦਸ਼ਾਹ ਬਣ ਗਿਆ, ਉਹਨੇ ਚੌਂ ਬੰਦਿਆਂ ਦੀ ਗੱਲ ਕਰਨੀ ਭੁੱਲ ਗਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਧੰਨਵਾਦ ਕੀਤਾ ਉਹਨੇ ਆ ਕੇ ਆਗਰੇ। ਆਗਰੇ ਦੇ ਕਿਲੇ ਵਿੱਚ ਪਾਤਸ਼ਾਹ ਦਾ ਬੜਾ ਅਦਬ ਕੀਤਾ, ਦੁਸ਼ਾਲੇ ਭੇਂਟ ਕੀਤੇ, ਧੰਨਵਾਦ ਤੇ ਸ਼ੁਕਰਾਨਾ ਕੀਤਾ, ਪਰ ਉਹਨੇ ਇੱਕ ਵਾਰ ਵੀ ਜ਼ੁਬਾਨ ਤੋਂ ਇਹ ਨਹੀਂ ਕਿਹਾ, ਮਹਾਰਾਜ ਰਾਜ ਮਿਲ ਗਿਆ, ਉਹ ਚਾਰ ਬੰਦੇ ਕਦੋਂ ਤੁਹਾਨੂੰ ਦਵਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਨਹੀਂ ਫਿਰ ਪੁੱਛਿਆ। ਕਹਿੰਦੇ ਕੁਝ ਮਹੀਨੇ ਲੰਘ ਗਏ, ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼੍ਰੀ ਨੰਦੇੜ ਸਾਹਿਬ ਚਲੇ ਗਏ, ਹਜ਼ੂਰ ਸਾਹਿਬ। ਉੱਥੇ ਅਸਥਾਨ ਬਣਿਆ, ਤੁਸੀਂ ਦਰਸ਼ਨ ਕਰਨ ਜਾਂਦੇ ਹੋ। ਬਹਾਦਰ ਸ਼ਾਹ ਥੋੜੇ ਮਹੀਨਿਆਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕੋਲ ਨੰਦੇੜ ਸਾਹਿਬ ਗਿਆ। ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਿਆ, ਥੋੜੇ ਦਿਨ ਨਾਲ ਬਹਿੰਦਾ ਉੱਠਦਾ ਰਿਹਾ, ਪਰ ਉਹਨੇ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ ਮੁੜ ਕੇ। ਪਾਤਸ਼ਾਹ ਨੂੰ ਯਾਦ ਕਰਾਉਣਾ ਪਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਬਹਾਦਰ ਸ਼ਾਹ ਤੂੰ ਕੁਝ ਭੁੱਲ ਗਿਆ ਬਈ। ਕਹਿੰਦਾ ਮਹਾਰਾਜ ਕੀ? ਕਹਿੰਦੇ ਰਾਜ ਦਿਵਾਉਣ ਤੋਂ ਪਹਿਲਾਂ ਤੇਰੇ ਨਾਲ ਵਾਅਦਾ ਕੀਤਾ ਸੀ, ਤੂੰ ਉਹ ਗੱਲ ਮੰਨੀ ਸੀ, ਵਾਅਦੇ ਤੋਂ ਮੁੱਕਰ ਗਿਆ ਜਾਂ ਫਿਰ ਤੈਨੂੰ ਭੁੱਲ ਗਿਆ? ਚਾਰ ਬੰਦੇ, ਸਰਹੰਦ ਦਾ ਨਵਾਬ, ਸਢੌਰੇ ਦਾ ਨਵਾਬ ਤੇ ਦੋ ਜਲਾਦ ਸਮਾਣੇ ਵਾਲੇ, ਇਹ ਚਾਰ ਬੰਦੇ ਤੂੰ ਹਵਾਲੇ ਕਰਨੇ ਸੀ, ਸਾਡੇ ਨਿਆਂ ਕਰਨਾ ਸੀ। ਕਹਿੰਦਾ ਹਾਂ ਮਹਾਰਾਜ, ਯਾਦ ਤਾਂ ਆ ਗਿਆ, ਥੋੜੇ ਦਿਨਾਂ ਦੀ ਮੋਹਲਤ ਦਿਓ। ਰਾਜਨੀਤਿਕ ਬੰਦਿਆਂ ਨੂੰ ਸਭ ਕੁਝ ਯਾਦ ਹੁੰਦਾ ਹੈ।